ਜਹਾਜ਼ ਦੇ ਉਰਲੇ ਪਾਸੇ ਤੱਕ ਆ, ਬਾਹਰਲੇ ਪਾਸੇ ਤੱਕ ਆਪਾਂ ਨਹੀਂ ਗਏ। ਸਹੀ ਹੈ? ਹੈਂ? ਬਾਅਦ ਚ ਉੱਥੇ ਕਵੇਂ ਜਾ ਕੇ ਐ ਹੋਈ ਜਾਂਦਾ ਬਾਬਾ, ਜਿਉਂ ਹੋਈ ਜਾਂਦਾ, ਉਹ ਚ ਮੈਂ ਗਰੰਟੀਦਾਰ ਨਹੀਂ ਬਈ। ਹੈਂ? ਚੜ੍ਹ ਤਾਂ ਗਿਆ, ਹੁਣੇ ਚੜ੍ਹ ਗਿਆ। ਗੱਲਾਂ 'ਚ ਤਾਂ ਹੁਣ ਚੜ੍ਹਾ ਦੇਣਾ। ਜਾਂ ਕਰਤਾਰ ਦਾਸ ਦੀ ਕਿਰਪਾ ਹੋ ਜੂ ਸੰਤਾਂ ਦੀ, ਚੱਲ ਜਾਏਗਾ। ਠੀਕ ਹੈ, ਕੰਮ ਹੋ ਜੂ, ਕਿਰਪਾ ਹੋ ਜੂ। ਜੋ ਤੇਰੀ ਇੱਛਾ ਇੱਥੇ ਦਰਬਾਰ ਤੇ ਚੜ੍ਹਾ ਦਿਓ। ਮਨਜ਼ੂਰ ਹੈ? ਪੱਕੀ ਗੱਲ ਹੈ? ਹੈਂ? ਸ਼ਿਵ ਭੋਲੇ ਦੇ ਵਰਤ ਕੌਣ ਰੱਖਦਾ? ਕਿਸੇ ਨੇ ਰੱਖੇ ਆ? ਜਾਂ ਤੁਹਾਡੇ ਰੱਖਦਾ ਸੀ ਕੋਈ? ਵਰਤ ਰੱਖਦਾ ਰਿਹਾ ਕੋਈ, ਮੈਨੂੰ ਇਹ ਨਹੀਂ ਪਤਾ ਕੌਣ ਰੱਖਦਾ। ਇੱਕ ਚਾਦਰ ਤੇ ਲੱਡੂਆਂ ਦਾ ਡੱਬਾ ਕਿੱਥੇ ਸੁੱਖ ਕੇ ਆਇਆ? ਪੰਜ ਪੀਰਾਂ ਦੀ ਦਰਗਾਹ ਤੇ ਜਾ ਕੇ ਆਇਆ? ਕਦੇ ਗਿਆ ਪੀਰਾਂ ਦੇ? ਪੀਰਾਂ ਨੂੰ ਮੰਨਿਆ ਕਦੇ? ਉਹ ਪੀਰਾਂ ਦੇ ਦਰਬਾਰ ਤੇ, ਪੰਜ ਪੀਰਾਂ ਦੇ ਮੈਨੂੰ ਗਿਆ ਕਿਤੇ ਖੀਰ ਚੜ੍ਹਾਈ ਹੈ ਜਾਂ ਕੋਈ ਲੱਡੂ ਪਤਾਸੇ ਚੜ੍ਹਾਏ ਆ ਕਦੇ? ਕਿੱਥੇ ਚੜ੍ਹਾ ਕੇ ਆਇਆ? ਸੁੱਖ ਕੇ ਆਇਆ ਸੀ? ਬਾਹਰ ਜਾਣ ਦਾ ਬਾਬੇ ਜੀ ਨੂੰ ਕਹਿ ਕੇ ਆਇਆ ਸੀ? ਹੈਂ? ਪੱਕੀ ਗੱਲ? ਘਰੇ ਚਿਰਾਗ ਲਾਉਣੇ ਹੋ? ਜੋਤ ਚਿਰਾਗ ਕੋਈ ਦੀਵਾ ਲਾਉਣੇ ਆ ਫਕੀਰ ਦਾ? ਹੈਂ? ਮੈਨੂੰ ਨਹੀਂ ਪਤਾ, ਕੋਈ ਮੰਨਦੇ ਆ ਪੀਰ ਫਕੀਰ ਨੂੰ ਜਾਂ ਜੋਤ ਲਾਉਣੇ ਹੋ? ਤੁਹਾਨੂੰ ਧੱਕਾ ਵੱਜਿਆ ਹੋਇਆ ਪੀਰਾਂ ਦਾ ਭਾਈ, ਕੰਮ ਤੁਹਾਡਾ ਕਿਵੇਂ ਬਣੇ? ਵਿਘਨ ਪਈ ਹੋਈ ਹੈ, ਕੰਮ ਕੋਈ ਵੀ ਨਹੀਂ ਬਣਦਾ ਪਿਆ, ਹੱਲ ਕੋਈ ਵੀ ਨਹੀਂ ਹੁੰਦਾ ਪਿਆ। ਬੋਲੋ, ਜਾਗਰਨ ਕਿਹਨੇ ਸੁੱਖਿਆ ਸੀ ਜਾਂ ਕਰਾਇਆ ਸੀ? ਕਿੰਨਾ ਚਿਰ ਹੋ ਗਿਆ? ਹਜੇ ਕੀ ਲੋੜ ਹੈ? ਕਦੋਂ ਦਾ ਸੁੱਖਿਆ? ਕਿੰਨੇ ਸਾਲ ਹੋ ਗਏ? ਹਜੇ ਸਾਲ ਹੀ ਭੁੱਲੀ ਖੜੀ ਬੀਬੀ ਤੈਨੂੰ, ਫਿਰ ਬਾਹਰ ਵਾਲਾ ਕੰਮ ਕਿਵੇਂ ਕਰੇ ਬਾਬਾ? ਮੈਨੂੰ ਇਹ ਦੱਸ। ਆਪਦੇ ਚ ਐਬ ਗੁਨਾਹ ਤੁਹਾਡੇ ਚ ਥੋੜੇ ਜਿਹੇ ਕਮੀਆਂ, ਉਹ ਸੁਧਾਰ ਲਓ ਸਹੀ ਤਰੀਕੇ ਨਾਲ। ਪਹਿਲਾਂ ਵਾਲੀ ਆਪਦੀ ਘਰ ਦੇ ਵਿੱਚ ਜੋ ਵੀ ਸੁੱਖੀ ਵੀ ਹੈ ਸੁੱਖ ਉਹ ਚੜ੍ਹਾ ਦਿਓ, ਜਾਂ ਉਸ ਤੋਂ ਬਾਅਦ ਇਹ ਬਾਹਰ ਵਾਲਾ ਕੰਮ ਬਣ ਜਾਊਗਾ, ਕਿਰਪਾ ਹੋ ਜਾਊਗੀ। ਠੀਕ ਹੈ, ਮਨਜ਼ੂਰ ਹੈ? ਹੈਗੀ ਹੈ ਕਮੀ ਆਪਣੇ ਚ? ਹੈਂ? ਹੈਗੀ ਹੈ ਗਲਤੀ? ਕਿੰਨਾ ਚਿਰ ਹੋ ਗਿਆ ਗਲਤੀ ਨੂੰ? ਸਾਲ ਦਾ ਵੀ ਨਹੀਂ ਪਤਾ। ਬਹੁਤ ਚਿਰ ਦਾ ਜਾਗਰਨ ਸੁੱਖਿਆ ਹੋਇਆ, ਲੰਗਰ ਸੁੱਖਿਆ, ਉਹ ਕਰਾਇਆ ਨਹੀਂ ਹਜੇ ਤੱਕ।
ਸਮਝ ਗਏ ਹੋ? ਹਾਂ, ਉਹ ਕਰਵਾ ਦਿਓ, ਸਹੀ ਹੋ ਜਾਊ ਕਿਰਪਾ। ਜਾਓ, ਸਮਝ ਗਏ ਹੋ? ਘਰੇ ਛੋਟਾ ਕਰਾ ਦਿਓ, ਵੱਡਾ ਕਰਾ ਦਿਓ, ਜਿਵੇਂ ਤੁਹਾਡੇ ਤੋਂ ਸਰਦਾ ਬਈ ਕਰਾ ਦਿਓ। ਖਹਿੜਾ ਛੁਡਾ ਲਓ, ਇੱਕ ਵਾਰੀ ਕੰਮ ਕਰਾ ਦਿਓ, ਮਾਲਕ ਦੀ ਕਿਰਪਾ ਹੋ ਜਾਊਗੀ। ਉਸ ਤੋਂ ਬਾਅਦ ਫੇਰ ਸੰਤਾਂ ਦੀ ਕਿਰਪਾ ਹੋਊਗੀ। ਬੋਲੋ, ਮਨਜ਼ੂਰ ਹੈ? ਸਹੀ ਹੈ? ਹਾਂ ਭਲੀ, ਓਕੇ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ
ਜੈ।
ਆ ਵੀ ਕਾਕਾ, ਕਿਹੜੀ ਜਗ੍ਹਾ ਜਾਣਾ? ਖਿੱਚ ਕੇ ਬੋਲ, ਖਿੱਚ ਕੇ ਬੋਲ, ਖਿੱਚ ਕੇ ਮਿੰਟ ਮਾਰ। ਹੈ ਕਿਰਪਾ ਹੋ ਜੂਗੀ, ਚੱਲ ਜਾਓਗੇ। ਬਸ ਗਾਰੰਟੀ ਆਪਣੀ ਏਅਰਪੋਰਟ ਤੱਕ ਹੀ ਹੈ ਬਸ, ਉਦੂਗਾ ਆਪਦੀ। ਹੋਰ ਬਾਬਾ ਆਪਦੀ ਗਾਰੰਟੀ ਹੈ ਭਾਈ, ਇੰਨਾ ਤੁਹਾਡਾ ਕੰਮ ਹੈ, ਸਮਝ ਗਏ ਹੋ? ਸਹੀ ਹੈ। ਬਾਹਰ ਜਾਣ ਦਾ ਕੰਮ ਬਣ ਜਾਊਗਾ ਬਾਬੇ ਦੀ ਕਿਰਪਾ ਦੇ ਨਾਲ। ਅੱਜ ਤੋਂ ਦਿਨ ਗਿਣਨੇ ਸ਼ੁਰੂ ਕਰ ਦੋ, ਕੰਮ ਹੋ ਗਿਆ, ਕਿਰਪਾ ਹੋ ਗਈ। ਅੱਜ ਦੀ ਚੌਂਕੀ ਦਾ ਫਲ ਮਿਲ ਜੂਗਾ ਤੁਹਾਨੂੰ। ਬੋਲੋ, ਮਨਜ਼ੂਰ ਹੈ? ਸਹੀ ਹੈ। ਪਹਿਲਾਂ ਵਾਲਾ ਮੈਨੂੰ ਡਾਲਰ ਭੇਜ ਭੇਜ ਕਮਲਾ ਹੋਇਆ ਖੜਾ ਤੁਹਾਡਾ, ਹੁਣ ਤੁਸੀਂ ਭੇਜ ਦਿਓ ਜੀ। ਚੰਗਾ, ਉਹਨੇ ਤਾਂ ਰਜਾਤਾ, ਹੁਣ ਤੁਸੀਂ ਵੀ ਰਜਾ ਦਿਓ। ਬੋਲ, ਮਨਜ਼ੂਰ ਹੈ? ਆ ਜਾਓ ਇੱਧਰ ਫਿਰ ਕੁੱਲੀ ਚ। ਆ ਵੀ ਕਾਕਾ, ਬਾਹਰ ਜਾਣ ਵਾਲਾ ਕੰਮ ਹੀ ਹੈ। ਐ ਪਹਿਲਾਂ ਫਾਈਲ ਲਾਈ ਸੀ, ਟਰਾਈ ਕੀਤੀ ਸੀ, ਮਿਹਨਤ ਕੀਤੀ ਸੀ, ਪੱਲੇ ਨਹੀਂ ਪਈ। ਪੱਕੀ ਗੱਲ, ਮਨ ਟੁੱਟਿਆ ਪਿਆ, ਪੱਕੀ ਗੱਲ ਐ। ਅੱਜ ਧੱਕੇ ਨਾ ਆਇਆ, ਧੱਕੇ ਨਾ ਆਇਆ ਕਰੋ। ਚੱਕ ਬਾਬਾ ਕਹਿੰਦਾ ਧੱਕੇ ਨਾਲ ਤਸੱਲੀਆਂ ਕਰਾ ਕੇ ਤੋਰਾਂਗੇ। ਬੱਚ
ਆ ਜਾ ਬਾਈ। ਵਾਰੇ ਵਾਰੇ ਜਾਵਾਂ ਮੇਰੇ ਕੋਟਲੇ ਦੇ ਪੀਰ ਦੇ,
ਵਾਰੇ ਵਾਰੇ ਜਾਵਾਂ ਮੇਰੇ ਕੋਟਲੇ ਦੇ ਪੀਰ ਦੇ,
ਆ ਬੋਲਦਾ ਫਕੀਰਾ ਤੇਰੇ ਨਦੀਆਂ ਨੂੰ ਚੀਰ ਦੇ,
ਬੋਲਦਾ ਫਕੀਰਾ ਤੇਰੇ ਨਦੀਆਂ ਨੂੰ ਚੀਰ ਦੇ,
ਪੀਰ ਕੋਟਲੇ ਵਾਲਾ ਡੁੱਬੇ ਬੇੜਿਆਂ ਨੂੰ ਤਾਰ ਦੇ, ਭੰਗਾ ਪੀਣਾ ਵੀ ਖੇਡੇ ਵਿੱਚ ਦਰਬਾਰ ਦੇ, ਜਾਦੂ ਖੋਰਾ ਵੀ ਖੇਡੇ ਵਿੱਚ ਦਰਬਾਰ ਦੇ, ਮੀਆਂ ਰਾਣਾ ਵੀ ਖੇਡੇ ਵਿੱਚ ਦਰਬਾਰ ਦੇ।
ਮੀਆਂ ਦੇ।
ਲੱਖ ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ ਤੂੰ ਤਾਂ ਬਾਬਿਆਂ ਨੂੰ ਮੰਨਦਾ ਹੀ ਨਹੀਂ, ਤੈਨੂੰ ਯਕੀਨ ਕਿਵੇਂ ਆ ਗਿਆ ਹੈ?
ਕੀ ਜਾਏ।
ਇਹ ਮੰਨਦਾ ਹੀ ਨਹੀਂ। ਉਹ ਮੈਂ ਲੈ ਕੇ ਜਾ ਉਹਦੇ ਕੋਲੇ।
ਜਾਂ ਤਾਂ ਮੰਨਣੀ ਲੱਗ ਜਾਏਗਾ ਤੇ ਜਾਂ ਫਿਰ ਨਫ਼ਰਤ ਹੀ ਹੋ ਜਾਊ ਅੱਜ ਤੋਂ ਬਾਅਦ ਜਾ ਕੇ। ਸੱਚੀ ਹੈ ਗੱਲ, ਝੂਠੀ ਤਾਂ ਨਹੀਂ ਹੈ? ਕਹਿ ਦਿੰਦਾ ਬਾਬਿਆਂ 'ਚ ਕੁਛ ਨਹੀਂ ਪਿਆ। ਸੱਚੀ ਆ? ਕਿਹੜੇ ਪਿੰਡੋਂ ਆਇਆ?
ਗੰਗਾ ਨਗਰ ਤੋਂ ਜੀ।
ਕਿਹੜਾ ਪਿੰਡ ਹੈ?
ਦੌਲਤਪੁਰਾ।
ਦੌਲਤਪੁਰਾ। ਕਿਹਨੇ ਦੱਸ ਪਾਈ ਤੈਨੂੰ?
ਲਵਪ੍ਰੀਤ ਲੈ ਗਿਆ।
ਅੱਛਾ, ਚਲੋ ਜੋ ਵੀ ਆ, ਤੈਨੂੰ ਯਕੀਨ ਨਹੀਂ ਬਾਬਿਆਂ ਤੇ। ਇਹ ਕਰਤਾਰ ਦਾਸ ਦਾ ਹੁਕਮ ਹੈ, ਤੇਰੇ ਮਨ ਦੀ ਬਾਣੀ ਪੜ੍ਹਦਾ ਪਿਆ।
ਨਹੀਂ।
ਹਜੇ ਵੀ ਬੈਠਾ ਮਨ 'ਚ ਸੋਚੀ ਜਾਂਦਾ ਸੀਗਾ, ਹਜੇ ਲੱਗਦਾ ਨਹੀਂ ਵੀ ਬੰਨੇ ਲੱਗ ਜੂ। ਬੋਲ, ਸੋਚੀ ਜਾਂਦਾ ਸੀ ਨਾ ਵੇਖੋ ਬਾਬਾ ਪੁੱਛ ਕੱਢੂ ਕਿ ਨਹੀਂ, ਅੱਜ ਬੰਨੇ ਲਾਊ ਕਿ ਨਹੀਂ।
ਹਾਂਜੀ, ਸੋਚਿਆ ਸੀ। ਹਾਂਜੀ।
ਬੋਲ, ਸੱਚੀ ਬੋਲੀ, ਸੋਚੀ ਜਾਂਦਾ ਸੀ ਹੈਂ?
ਹਾਂਜੀ ਹਾਂਜੀ,
ਯਕੀਨ ਕਰਾਵਾਂ? ਪੱਕੀ ਗੱਲ ਆ? ਸਪਲੈਂਡਰ ਤੇ ਕਿਹੜੇ ਤੂੰ ਲਾਉਣਾ ਹੈ?
ਨਹੀਂ ਜੀ।
ਲਾਏ ਸੀ।
ਹਾਂਜੀ।
ਆ ਚੱਕ ਢੋਲੀ ਆਵਾਜ਼
ਓ ਵਾਰੇ ਵਾਰੇ ਜਾਵਾਂ ਮੈਂ ਤਾਂ ਬਾਪੂ ਕਰਤਾਰ ਦੇ, ਉਹ ਡੁੱਬੇ ਹੋਏ ਬੇੜਿਆਂ ਨੂੰ ਸਾਧ ਮੇਰਾ ਤਾਰ ਦੇ। ਪੀਰ ਕੋਟਲੇ ਵਾਲਿਆ ਡੁੱਬੇ ਬੇੜਿਆਂ ਨੂੰ ਤਾਰ ਦੇ। ਭੰਗਾ ਪੀਣਾ ਵੀ ਖੇਡੇ ਵਿੱਚ ਦਰਬਾਰ ਦੇ, ਜਾਦੂ ਖੋਰਾ ਵੀ ਖੇਡੇ ਵਿੱਚ ਦਰਬਾਰ ਦੇ।
ਲਾ ਦਾ ਝੱਗਾ ਇੱਥੇ ਖੜਾ ਰਹਿਣ ਦਿਆਂ।
ਨਹੀਂ, ਰਹਿਣ ਦਿਓ।
ਹੁਣ ਯਕੀਨ ਆ ਗਿਆ?
ਹਾਂਜੀ।
ਕਹਿ ਬਾਬਾ ਸੱਚੇ ਦਰਬਾਰ ਕੀ ਜੈ।
ਸਦਾ ਹੀ ਜੈ।
ਧੰਨ ਧੰਨ ਬਾਬੇ ਕਰਤਾਰ ਦਾਸ ਦੀ।
ਸਦਾ ਹੀ ਜੈ।
ਝੱਗਾ ਲਾ ਦਿਆਂ?
ਨਹੀਂ ਜੀ।
ਨਹੀਂ, ਤੂੰ ਕਹਿੰਦਾ ਯਕੀਨ ਨਹੀਂ। ਪੈਟਰੋਲ ਗਿਣਾ ਦੂੰ ਕਿੱਥੋਂ ਤੱਕ ਫੂਕ ਕੇ ਆਇਆ ਹੈਂ? ਬੋਲ, ਸੰਭਾਲ ਲਾ, ਸਿੱਧੀ ਕਰ ਲਾ, ਕੰਮ ਬਣਨਾ ਅੱਜ ਤੋਂ ਸ਼ੁਰੂ ਹੋ ਜੂ। ਹੈਂ? ਮਰਿਆਂ ਦਾ ਇਲਾਜ ਤਾਂ ਹੈਗਾ, ਜਿਉਂਦਾ ਤਾਂ ਹੈ ਨਹੀਂ। ਬੋਲ,
ਹਾਂਜੀ, ਸਹੀ ਗੱਲ ਹੈ ਜੀ।
ਹੁਣ ਕੱਚਾ ਜਾਣਾ ਹੋ, ਹੁਣ ਸਿੱਧਾ ਬੋਲ ਮੇਰੇ ਨਾਲ, ਸਮਝ ਗਿਆ?
ਹਾਂਜੀ ਹਾਂਜੀ।
ਧਿਆਨ ਕਰ ਲਾ, ਬਾਹਰ ਜਾਣਾ ਆਸੇ ਪਾਸੇ ਜਾਣਾ, ਕਿਹੜੀ ਜਗ੍ਹਾ ਜਾਣਾ?
ਅਰਮੇਨੀਆ ਜਾਂ ਕੈਨੇਡਾ ਜੀ।
ਪੱਕਾ ਖਿੱਚ ਕੇ ਜੇ ਬੋਲ, ਹੁਣ ਆਵਾਜ਼ ਆਵੇ ਤੇਰੀ।
ਅਰਮੇਨੀਆ ਜਾਂ ਕੈਨੇਡਾ ਜਾਣਾ ਜੀ।
ਪੱਕੀ ਗੱਲ?
ਹਾਂਜੀ।
ਭੇਜੀਏ ਕੁੜੀਏ, ਹੈਂ? ਮਿਹਨਤ ਪੱਲੇ ਪਾ ਦਈਏ, ਪੱਕੀ ਗੱਲ? ਪਰ ਇੱਕ ਮੈਨੂੰ ਕੁੰਡੀ ਦਿਖਦੀ ਹੈ ਤੁਹਾਡੇ ਘਰ ਦੇ ਵਿੱਚ, ਮਹਾਮਾਈ ਕਾਲਕਾ, ਇਹਦੀ ਪੌਣ ਕਿਹਨੂੰ ਲੱਗਦੀ ਹੈ? ਗੱਦੀ ਕੌਣ ਲਾਉਂਦਾ
ਬਾਬਾ ਜੀ, ਗੱਦੀ ਤਾਂ ਮੇਰੀ ਸੱਸ ਤੇ ਸੀ ਪਹਿਲਾਂ, ਮੇਰੀ ਸੱਸ ਤੇ ਲੱਗਦੀ ਹੁੰਦੀ ਸੀ ਜੀ।
ਹੈ? ਇੱਥੇ ਹੀ ਰੁਕ ਜਾ, ਹੁਣ ਮੈਂ ਦੱਸੂ ਕੌਣ ਲਾਉਂਦਾ ਸੀ। ਵੱਜ।
ਓ ਮੈੜੀ ਵਾਲਾ ਮੈੜੀ ਵਾਲਾ ਮੈੜੀ ਵਾਲਾ ਸਾਧ ਖੇਡਦਾ ਪੀਰ ਖੇਡਦਾ ਕੋਟਲੇ ਵਾਲਾ। ਮੈੜੀ ਵਾਲਾ ਮੈੜੀ ਵਾਲਾ ਸਾਧ ਖੇਡਦਾ ਪੀਰ ਖੇਡਦਾ ਕੋਟਲੇ ਵਾਲਾ।
ਉੱਧਰ ਗੱਦੀ ਦਾ ਗਦੈਲਾ ਬਣਿਆ ਪਿਆ, ਤਿੰਨ ਘਰਾਂ ਦੇ ਵਿੱਚ ਗੱਦੀ ਵਿਛੀ ਪਈ ਹੈ ਇਹ।
ਹਾਂਜੀ।
ਤਿੰਨ ਘਰ ਹੀ ਹੈ, ਸੱਚ ਹੈ ਕਿ ਝੂਠ ਹੈ?
ਹਾਂਜੀ। ਹਾਂਜੀ। ਸਾਡੇ ਆਪ ਦੇ ਸਕੇ ਤਾਂ ਦੋ ਹੈ ਜੀ, ਦੋ ਚਾਚੇ ਦੇ ਮੁੰਡੇ ਆ ਮੇਰੇ।
ਮੈਨੂੰ ਨਹੀਂ ਪਤਾ, ਤਿੰਨ ਘਰਾਂ ਚੌਥਾ ਨਹੀਂ ਬਣਦਾ। ਤਿੰਨ ਘਰਾਂ ਦੇ ਵਿੱਚ ਗੱਦੀ ਦਾ ਭੁਚਾਲ ਪਿਆ ਵਿਆ ਹੈ।
ਹਾਂਜੀ।
ਕੱਚੀ ਗੱਦੀ ਲੱਗੀ ਸੀ ਜਿੱਥੇ ਸੇਵਾ ਲੱਗੀ ਸੀ ਇਹ ਹੈ।
ਹਾਂਜੀ। ਹਾਂਜੀ। ਹਾਂਜੀ।
ਕਾਨੇ ਵਾਲੀ ਛੱਤ ਦਿਖਦੀ ਹੈ ਮੈਨੂੰ, ਜਮਾਂ ਪੁਰਾਣੀ ਗੱਦੀ ਹੈ ਜਿੱਥੇ ਕੱਚੀ ਸੇਵਾ ਸੀ ਲੱਗੀ ਕੋਈ ਹੈ, ਕੱਚੇ ਕੋਠੇ ਦੇ ਵਿੱਚ ਸੇਵਾ ਲੱਗੀ ਹੋਈ ਸੀ।
ਹਾਂਜੀ। ਹਾਂਜੀ। ਹਾਂਜੀ।
ਬੋਲੋ, ਸੱਚੀ ਹੈ?
ਹਾਂਜੀ।
ਹੈ? ਹਲੋ, ਸੇਵਾ ਪੁੱਤ ਪੁਰਾਣੀ ਚੱਲੀ ਆਉਂਦੀ ਹੈ, ਪਰ ਸੰਭਾਲ ਨਹੀਂ ਰਿਹਾ ਕੋਈ।
ਹਾਂਜੀ।
ਨਾ ਕੋਈ ਤੁਹਾਨੂੰ ਗੁਰੂ ਮਿਲਿਆ, ਨਾ ਕੋਈ ਗਿਆਨ ਮਿਲਿਆ, ਨਾ ਕਿਸੇ ਨੇ ਰਾਹ ਲਾਇਆ।
ਨਹੀਂ ਲਾਇਆ ਬਾਬਾ ਜੀ, ਨਹੀਂ ਲਾਇਆ।
ਬੋਲੋ, ਸੱਚੀ ਹੈ?
ਹਾਂਜੀ।
ਕੰਮ ਇੱਕ ਨਹੀਂ, ਕੰਮ ਸਾਰੇ ਹੀ ਅੜਦੇ ਆ।
ਹਾਂਜੀ।
ਹੈਂ, ਇਹ ਕੋਰਟ ਕਚਹਿਰੀ ਦਾ ਮਾਮਲਾ ਕਿਹਦੇ ਵੱਲ ਤੁਰਿਆ ਜਾਂਦਾ ਮੈਨੂੰ ਇਹ ਦੱਸ। ਰੌਲਾ ਕਿਹਦਾ ਬਣਿਆ ਸੀ?
ਸਾਡਾ ਵੀ ਘਰ ਦੇ ਵਿੱਚ ਹੈਗਾ ਜੀ, ਮੇਰੇ ਦਿਓਰ ਦੇ ਮੁੰਡੇ ਦਾ ਤਾਂ ਚੱਲ ਹੀ ਰਿਹਾ।
ਹਾਂ,
ਹਾਂਜੀ।
ਇਹ ਬਾਹਰ ਹੈ,
ਇਹਨਾਂ ਤੇ ਵੀ ਹੈਗਾ ਸੀ ਜੀ, ਉਹ ਨਿਬੜ ਗਿਆ।
ਇਹਦੀ ਚੀਚੀ ਅੜਦੀ ਹੈ ਵਿੱਚ
ਨਹੀਂ ਜੀ, ਹੁਣ ਨਿਬੜ ਗਿਆ ਉਹ ਇਹਨਾਂ ਪਹਿਲਾਂ ਅੜਦੀ ਸੀ।
ਪਹਿਲਾਂ ਹੈ।
ਹਾਂਜੀ।
ਕਾਲੀ ਮਾਤਾ ਦੀ ਗੱਦੀ ਦਾ ਮੁੱਢ ਕਾਲਕਾ ਤੁਹਾਡੀ ਗੱਦੀ, ਸਮਝ ਗਏ ਹੋ?
ਹਾਂਜੀ। ਹਾਂਜੀ।
ਘੰਟੀ ਲੱਗੀ ਹੋਈ ਸੀ ਮਾਤਾ ਕਾਲਕਾ ਦੀ ਬਣੀ ਹੋਈ, ਉੱਥੇ ਤਰਸ਼ੂਲ ਲੱਗਿਆ ਹੋਇਆ ਸੀ, ਕੋਈ ਸਮਾਨ ਉੱਥੇ ਮਾਤਾ ਦਾ ਵੰਗਾ ਜਿਵੇਂ ਸਮਾਨ ਚੜਦਾ ਹੁੰਦਾ ਸੀ।
ਹਾਂਜੀ।
ਸਹੀ ਹੈ ਗੱਲ? ਕਾਲਕਾ ਦੀ ਪੱਠ ਤੁਸੀਂ ਦਿੰਨੇ ਆ ਹੈ।
ਹਾਂਜੀ। ਹਾਂਜੀ।
ਹੁਣ ਕਿੰਨਾ ਚਿਰ ਹੋ ਗਿਆ ਲਾਈ ਨੂੰ?
ਹੁਣ ਸਾਨੂੰ 6-7 ਸਾਲ ਹੋ ਗਏ ਜੀ,
ਬੋਲੋ। ਸਿਰ ਦਾ ਸਿਰ ਲੈਂਦੀ ਤੁਹਾਡੇ ਘਰ ਦੇ ਵਿੱਚ ਕਾਲਕਾ, ਜੇ ਨਹੀਂ ਸਿਰ ਦਿੰਦੇ ਤਾਂ ਫਿਰ ਬੰਦਿਆਂ ਵਾਲੀ ਹੋ ਜਾਂਦੀ ਹੈ।
ਪਰ ਸਾਡਾ ਕੰਮ ਹੀ ਨਹੀਂ ਕੋਈ ਸਿਰੇ ਚੜਿਆ।
ਮਾਤਾ ਹੀ ਅੜੀ ਖੜੀ ਹੈ, ਫਿਰ ਕੰਮ ਕਿੱਥੋਂ ਹੋ ਜੇ ਗੁਰੂ ਜੀ? ਹਾਂ ਬੋਲੋ। ਮੇਰੇ ਵਰਗਾ ਬਾਬਾ ਕਹਿ ਦੂਗਾ ਜਾ ਹੋ ਗਿਆ, ਐ ਨਹੀਂ ਹੋਣਾ। ਘਰ ਦੀ ਕਹਾਣੀ ਤਾਂ ਸੁਧਾਰਨੀ ਪਊ।
ਹਾਂਜੀ।
ਬੋਲੋ, ਸੁਧਾਰ ਲਓਗੇ?
ਸੁਧਾਰ ਲਾਂਗੇ।
ਪੱਕੀ ਗੱਲ ਹੈ? ਜਾਗਰਨ ਤੁਸੀਂ ਕਦੋਂ ਦਾ ਲਵਾਇਆ ਕਿ ਦੀਵਾਨ ਜਾਗਰਨ
ਨਹੀਂ ਲਵਾਇਆ ਬਾਬਾ ਜੀ ਇਸ ਤਰ੍ਹਾਂ।
ਹੈ? ਸੁੱਖਿਆ ਕਾਹਦਾ ਸੀ?
ਸੁੱਖਿਆ ਤਾਂ ਬੱਚਿਆਂ ਵਾਸਤੇ ਹੀ ਹੈ ਵੀ ਨੌਕਰੀ ਲੱਗ ਜਾਣ, ਮੁੰਡਾ ਬਾਹਰ ਜਾਂਦਾ ਰਵੇ, ਕਰਾ ਦਿਆਂਗੇ।
ਫੇਰ
ਪਰ ਹੁਣ ਕੰਮ ਕੋਈ ਸਿਰੇ ਹੀ ਨਹੀਂ ਚੜਿਆ ਹਜੇ ਤੱਕ।
ਕੋਈ ਕੰਮ ਸਿਰੇ ਨਹੀਂ ਲੱਗਦਾ ਜਿੰਨਾ ਚਿਰ ਇਹ ਮਾਤਾ ਦਾ ਜਿਹੜੀ ਕਹਾਣੀ ਸਿੱਧੀ ਨਹੀਂ ਹੁੰਦੀ। ਠੀਕ ਹੈ? ਇਹ ਭੈਰੋ ਦੇ ਲੱਡੂ ਤੇ ਸਿਗਰਟਾਂ ਕੌਣ ਲਾਉਂਦਾ? ਭੈਰੋ ਦੇ ਲੱਡੂ ਸਿਗਰਟਾਂ ਕੌਣ ਲਾਉਂਦਾ ਸੀ?
ਅਸੀਂ ਨਹੀਂ ਲਾਏ ਬਾਬਾ ਜੀ।
ਤੁਸੀਂ ਕਦੇ ਲਾਏ ਆ?
ਨਹੀਂ ਜੀ, ਨਹੀਂ ਜੀ।
ਹੈਂ? ਇਹ ਚੀਜ਼ ਤੁਹਾਡੇ ਘਰ ਦੇ ਵਿੱਚ ਭਾਈ ਕਾਲੇ ਇਲਮ ਦੇ ਵਿੱਚ ਲੱਗੀ ਹੋਈ ਹੈ। ਸੇਵਾ ਜਿਹੜੀ ਇਹ ਕਾਲੇ ਇਲਮ ਦੇ ਵਿੱਚ ਲੱਗੀ ਹੋਈ ਹੈ, ਪਰ ਤੁਹਾਨੂੰ ਇਸ ਗੱਲ ਦਾ ਹੀ ਨਹੀਂ ਪਤਾ।
ਹਾਂਜੀ, ਨਹੀਂ ਪਤਾ ਬਾਬਾ ਜੀ।
ਸਮਝ ਗਏ ਹੋ? ਤੁਹਾਡੇ ਤੇ ਪਾਉਣ ਲੱਗਦੀ, ਤੁਹਾਡੇ ਤੇ ਹਾਜ਼ਰੀ ਆਉਂਦੀ, ਤੁਹਾਨੂੰ ਨਹੀਂ ਪਤਾ। ਠੀਕ ਹੈ? ਚਲੋ ਜੋ ਵੀ ਅਸਰ ਹੁੰਦਾ ਮਾੜਾ ਮੋਟਾ ਮੈਨੂੰ ਨਹੀਂ ਪਤਾ। ਬਾਹਰ ਜਾਣ ਦਾ ਕੰਮ ਬਣ ਜੂਗਾ। ਮਾਤਾ ਕਾਲਕਾ ਦੇ ਨਾਂ ਦੀ ਪੱਟ ਛੱਡ ਦਿਓ, ਮੇਰੇ ਨਾਲੋਂ ਕੁਛ ਕਰ ਦਿਓ, ਤੁਹਾਡੀ ਇੱਛਾ ਹੈ, ਮੈਂ ਨਹੀਂ ਲਵਾਉਂਦਾ, ਤੁਸੀਂ ਕਰ ਦਿਓ। ਕਰ ਦਿਓਗੇ? ਪੱਕੀ ਗੱਲ ਹੈ?
ਕਰ ਦਿਆਂਗੇ, ਕਰ ਦਿਆਂਗੇ ਬਾਬਾ ਜੀ।
ਹੈਂ? ਦੋ ਵਾਰੀ ਇਹਦਾ ਸਿਰ ਬਚ ਗਿਆ ਜਾਣ ਪਿੱਛੋਂ, ਇਹਨੂੰ ਦੋ ਵਾਰੀ ਕੱਢਿਆ ਕੰਮ ਚੋਂ, ਔਖਾ ਹੀ ਨਿਕਲਿਆ ਇਹ।
ਹਾਂਜੀ ਬਾਬਾ ਜੀ।
ਬੋਲ, ਦੋ ਵਾਰੀ ਕੱਢ ਕੇ ਲਈਏ ਮਾਤਾ ਕਾਲਕਾ ਤੈਨੂੰ ਪੁੱਤਰ। ਹੁਣ ਮਾਤਾ ਨੂੰ ਸਿਰ ਦੇਣਾ ਕਿ ਆਪਦਾ ਸਿਰ ਦੇਣਾ? ਬੋਲੋ, ਸੱਚੀ ਹੈ ਕਿ ਗੱਲ ਝੂਠੀ ਹੈ?
ਹਾਂਜੀ ਬਾਬਾ ਜੀ, ਸੱਚੀ ਹੈ ਜੀ।
ਬਾਹਲੀ ਲੰਮੀ ਗੱਲ ਨਹੀਂ ਯਾਰ, ਬਸ ਹਾਂ ਨਾ ਕਰੋ, ਬਸ ਕਰ ਦਿਓਗੇ? ਪੱਕੀ ਗੱਲ ਹੈ?
ਹਾਂਜੀ, ਕਰ ਦਾਂਗੇ, ਕਰ ਦਿਆਂ।
ਲਾਵਾਂ ਹੁਕਮ ਹੈ?
ਹਾਂਜੀ।
ਆ ਜਾ ਕੁੱਲੀ ਚ ਉਧਰ ਵੜ, ਮਿੰਟ ਮਾਰ ਕੇ ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਸਦਾ ਹੀ ਜੈ।
ਲੈ ਬਾਬਿਆਂ ਦੀ ਹਾਜ਼ਰੀ ਲਵਾ ਦੇ ਯਾਰ।